ਲੋਕ ਸਭਾ ਦੀ ਸੁਰੱਖਿਆ ਦੇ ਵਿੱਚ ਹੋਈ ਸੰਨਮਾਰੀ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੁਣ ਸੀਰੀਅਸ ਨਜ਼ਰ ਆ ਰਹੇ ਆ। ਸਿਕਿਉਰਿਟੀ ਨੂੰ ਲੈ ਕੇ ਉਹ ਕਾਫੀ ਸੀਰੀਅਸ ਆ। ਤਾਂ ਇੱਕ ਮੀਡੀਆ ਰਿਪੋਰਟ ਨੇ ਇਸ ਚੀਜ਼ ਦਾ ਦਾਅਵਾ ਕੀਤਾ ਕਿ ਵਿਧਾਨ ਸਭਾ ਦੇ ਸਪੀਕਰ kultar singh sandhwan ਵੱਲੋਂ ਹੁਣ ਪੰਜਾਬ ਪੁਲਿਸ ਤੇ ਇਸ ਤੋਂ ਇਲਾਵਾ ਵਿਧਾਨ ਸਭਾ ਦੇ ਸਟਾਫ ਤੇ ਨਾਲ ਦੀ ਨਾਲ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੱਤਰ ਜਾਰੀ ਕੀਤੇ ਗਏ, ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਕਿ ਸਿਕਿਉਰਿਟੀ ਆ ਬਿਲਕੁਲ ਟਣਾ ਟਣ ਹੋ ਜੇ, ਕਿਸੇ ਤਰ੍ਹਾਂ ਦਾ ਕੋਈ ਲੂਜ਼ ਪੋਲ ਨਹੀਂ ਰਹਿਣਾ ਚਾਹੀਦਾ। ਤੇ ਇਸ ਤੋਂ ਇਲਾਵਾ ਆਉਂਦੇ ਵਿਧਾਨ ਸਭਾ ਸੈਸ਼ਨਾਂ ਦੇ ਦਰਮਿਆਨ ਜੇਕਰ ਕੋਈ ਵਿਜ਼ਟਰ ਜਾਣਾ ਚਾਹੁੰਦਾ, ਉੱਥੇ ਜਾ ਕੇ ਕਾਰਵਾਈ ਦੇਖਣੀ ਚਾਹੁੰਦਾ, ਤਾਂ ਉਹਨਾਂ ਨੂੰ ਲੈ ਕੇ ਵੀ ਨਿਯਮਾਂ ਦੇ ਵਿੱਚ ਸਖਤੀ ਦੇਖਣ ਨੂੰ ਮਿਲ ਸਕਦੀ ਆ। ਇਸ ਦਾ ਕਾਰਨ ਇਹੋ ਆ, ਜੋ ਚੀਜ਼ ਲੋਕ ਸਭਾ ਦੇ ਵਿੱਚ ਹੋਈ, ਉੱਥੇ ਜੋ ਸਿਕਿਉਰਿਟੀ ਲੈਪਸ ਹੋਏ, ਇਸ ਤਰ੍ਹਾਂ ਦਾ ਵਰਤਾਰਾ ਜਾਂ ਇਸ ਤਰ੍ਹਾਂ ਦੀ ਕੋਈ ਘਟਨਾ ਇੱਥੇ ਨਾ ਵਾਪਰ ਜਾਵੇ, ਇਸ ਕਰਕੇ ਅਗਾਊਂ ਪ੍ਰਬੰਧ ਆ ਉਹ ਕੀਤੇ ਜਾ ਰਿਹਾ। ਵੈਸੇ ਵਧੀਆ ਗੱਲ ਆ, ਇਸ ਤਰ੍ਹਾਂ ਦੇ ਨਾਲ ਹੋਣਾ ਵੀ ਚਾਹੀਦਾ। ਤਾਂ ਜਿਸ ਤਰ੍ਹਾਂ ਦੇ ਨਾਲ ਉੱਥੇ ਇੱਕ ਐਮਪੀ ਆ ਉਹ ਰਿਕਮੈਂਡ ਕਰਦਾ, ਇਸੇ ਤਰ੍ਹਾਂ ਦੇ ਨਾਲ ਇੱਥੇ ਐਮਐਲਏ ਰਿਕਮੈਂਡ ਕਰਦੇ ਨੇ ਕਿ ਵਿਧਾਨ ਸਭਾ ਸੈਸ਼ਨ ਦੇਖਣਾ, ਤੇ ਇੱਕ ਐਮਐਲਏ ਆ ਉਹ ਦੋ ਜਣਿਆਂ ਨੂੰ ਅੰਦਰ ਐਂਟਰੀ ਕਰਵਾ ਸਕਦਾ। ਤਾਂ ਉਸ ਦੇ ਲਈ ਉਹਨਾਂ ਵੱਲੋਂ ਇੱਕ ਲੈਟਰ ਲਿਖਿਆ ਜਾਂਦਾ, ਉਸੇ ਤਰ੍ਹਾਂ ਦੇ ਨਾਲ ਪ੍ਰਕਿਰਿਆ ਕਿ ਮੈਂ ਇਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਜਾਣਦਾ, ਫਿਰ ਪਾਸ ਬਣਦਾ ਤੇ ਉਸ ਤੋਂ ਬਾਅਦ ਐਂਟਰੀ ਹੁੰਦੀ ਆ। ਤਾਂ ਹੁਣ ਇੱਥੇ ਇਹ ਇੱਕ ਪਲੈਨਿੰਗ ਚੱਲ ਰਹੀ ਆ ਕਿ ਬਈ ਜੋ ਕੋਈ ਵੀ ਬੰਦਾ ਉਹਦਾ ਰਿਕਾਰਡ ਆ, ਸਭ ਤੋਂ ਪਹਿਲਾਂ ਕੋਈ ਵਿਜ਼ਟਰ ਆਉਂਦਾ ਤਾਂ ਉਹਦਾ ਰਿਕਾਰਡ ਆ ਜਿਹੜਾ ਉਹ ਡਿਜੀਟਲ ਹੋਣਾ ਚਾਹੀਦਾ, ਭਾਵ ਕਿ ਆਨਲਾਈਨ ਹੋਣਾ ਚਾਹੀਦਾ। ਦੂਸਰੀ ਗੱਲ ਇਹ ਆ ਕਿ ਉਹਦੀ ਨਾਲ ਨਾਲ ਪਾਸ ਦੇ ਉੱਪਰ ਫੋਟੋ ਲੱਗਣੀ ਚਾਹੀਦੀ ਹੈ, ਤਾਂ ਜੋ ਉੱਥੇ ਮੌਕੇ ਦੇ ਉੱਤੇ ਨਿਸਤਾਰਾ ਹੋ ਜਾਵੇ ਕਿ ਵਾਕਈ ਜਿਸ ਬੰਦੇ ਦਾ ਪਾਸ ਬਣਿਆ ਉਹੀਓ ਬੰਦਾ ਐਂਟਰੀ ਲੈ ਰਿਹਾ। ਤਾਂ ਇੱਥੇ ਵੀ ਸੌ ਕੁ ਜਣਿਆਂ ਦੀ ਐਂਟਰੀ ਹੈ ਜਿਹੜੀ ਵਿਧਾਨ ਸਭਾ ਦੇ ਵਿੱਚ ਜਾ ਕੇ ਉੱਥੇ ਜਾ ਕੇ ਸੈਸ਼ਨ ਦੇ ਵਿੱਚ ਜਿਹੜਾ ਉਹ ਲਾਈਵ ਸੈਸ਼ਨ ਹੈ ਜਿਹੜਾ ਜਾ ਕੇ ਦੇਖ ਸਕਦੇ ਆ। ਤਾਂ ਉਸੇ ਤਰ੍ਹਾਂ ਦੇ ਨਾਲ ਇੱਥੇ ਵੀ ਇਸੇ ਤਰ੍ਹਾਂ ਦਾ ਪ੍ਰਬੰਧ ਆ। ਪਰ ਇਸ ਦੇ ਨਾਲ ਨਾਲ ਕਿਉਂਕਿ ਵਿਧਾਨ ਸਭਾ ਦੀ ਜਿਹੜੀ ਬਿਲਡਿੰਗ ਆ ਤਾਂ ਉਹ ਇੱਕ ਹੈਰੀਟੇਜ ਬਿਲਡਿੰਗ ਆ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਆ ਜਿਹੜਾ ਉਹਦੀ ਮੇਨਟੇਨੈਂਸ ਦਾ ਪ੍ਰਬੰਧ ਉਹਦੇ ਹੱਥ ਵੱਸ ਆ। ਤਾਂ ਇਸ ਕਰਕੇ ਪਿਛਲੇ ਪੰਜ ਸਾਲਾਂ ਦੇ ਦਰਮਿਆਨ ਕਈ ਵਾਰੀ ਉਹਨਾਂ ਨੂੰ ਪੱਤਰ ਲਿਖੇ ਗਏ ਕਿ ਵਿਧਾਨ ਸਭਾ ਦੇ ਜੋ ਪਿਛਲਾ ਬਿਲਡਿੰਗ ਦਾ ਜੋ ਪਿਛਲਾ ਏਰੀਆ, ਤਾਂ ਕਿਉਂਕਿ ਉਹ ਨਾਲ ਦੀ ਨਾਲ ਹਾਈ ਕੋਰਟ ਵੀ ਲੱਗਦੀ ਹੈ, ਤਾਂ ਉਸ ਏਰੀਆ ਦੇ ਵਿੱਚ ਕਹਿੰਦੇ ਕਿ ਬਈ ਕੰਡਿਆਲੀ ਤਾਰ ਆ ਕਈ ਕਿਲੋਮੀਟਰ ਤੱਕ ਤੇ ਉਹਦੀ ਰਿਪੇਅਰ ਹੋਣ ਵਾਲੀ ਕਈ ਜਗ੍ਹਾ ਦੇ ਉੱਤੇ ਟੁੱਟੀ ਆ, ਤਾਂ ਉਹਦੇ ਲਈ ਖੱਤ ਲਿਖੇ ਗਏ ਆ। ਕਈ ਵਾਰੀ ਪਹਿਲਾਂ ਇਸ ਤੋਂ ਪਹਿਲਾਂ ਵੀ ਬੇਨਤੀ ਪੱਤਰ ਭੇਜੇ ਗਏ ਆ, ਪਰ ਹਾਲੇ ਤੱਕ ਕਹਿੰਦੇ ਕਿ ਬਈ ਚੰਡੀਗੜ੍ਹ ਪ੍ਰਸ਼ਾਸਨ ਦੇ ਉੱਤੇ ਜੂੰ ਨਹੀਂ ਸਰਕੀ। ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਸਿਕਿਉਰਿਟੀ ਹੈ ਜਿਹੜੀ ਉਸ ਤਰ੍ਹਾਂ ਦੇ ਨਾਲ ਟਾਈਟ ਹੋ ਜੇ, ਭਾਵ ਕਿ ਸਿਕਿਉਰਿਟੀ ਤਾਂ ਵੈਸੇ ਵੀ ਟਾਈਟ ਆ, ਪਰ ਉਹ ਹੋਰ ਟਾਈਟ ਹੋ ਜੇ ਪਹਿਲਾਂ ਦੇ ਮੁਕਾਬਲੇ। ਤੇ ਨਾਲ ਦੀ ਨਾਲ ਵਿਧਾਨ ਸਭਾ ਦੇ ਸਪੀਕਰ ਨੇ ਜਿਹੜੇ kultar singh sandhwan, ਉਹਨਾਂ ਨੇ ਇਹ ਗੱਲ ਵੀ ਆਖੀ ਹੈ, ਕਹਿੰਦੇ ਕਿ ਬਈ ਇਸ ਚੀਜ਼ ਦੇ ਲਈ ਸਾਰਿਆਂ ਨੂੰ ਜਿਹੜੇ ਜਿਹੜੀਆਂ ਅਥਾਰਟੀਜ਼ ਬਣਦੀਆਂ ਨੇ ਤਾਂ ਸਾਰਿਆਂ ਨੂੰ ਪੱਤਰ ਜਾਰੀ ਕੀਤੇ ਗਏ ਆ, ਸਾਰਿਆਂ ਨੂੰ ਨਿਰਦੇਸ਼ ਜਾਰੀ ਕੀਤੇ ਕਿ ਬਈ ਬਿਲਕੁਲ ਟਣਾ ਟਣ ਕੰਮ ਕਰ ਦਿਓ। ਤੇ ਇਸ ਤੋਂ ਇਲਾਵਾ ਜਿਹੜੀ ਪਿਛਲੀ ਕੰਡਿਆਲੀ ਤਾਰ ਆ ਤਾਂ ਉਹਦੇ ਲਈ ਵੀ ਆਖਿਆ ਗਿਆ ਕਿ ਜੇ ਕਿਤੇ ਟੁੱਟੀ ਆ, ਕਿਤੋਂ ਰਿਪੇਅਰ ਹੋਣ ਵਾਲੀ ਹੈ ਤਾਂ ਉਹਦੀ ਰਿਪੇਅਰ ਆ ਉਹ ਕਰਵਾ ਦਿੱਤੀ ਜਾਵੇ। ਤਾਂ ਇਸ ਤਰ੍ਹਾਂ ਦੇ ਨਾਲ ਲੋਕ ਸਭਾ ਦੇ ਵਿੱਚ ਜੋ ਸਿਕਿਉਰਿਟੀ ਦੇ ਵਿੱਚ ਲੈਪਸ ਹੋਏ ਆ, ਤਾਂ ਉਸੇ ਤਰਜ਼ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਹੁਣ ਜਾਂ ਕਹਿ ਲਓ ਕਿ ਪੰਜਾਬ ਵਿਧਾਨ ਸਭਾ ਦੀ ਸਿਕਿਉਰਿਟੀ ਆ ਬਿਲਕੁਲ ਉਹ ਟਣਾ ਟਣਾ ਉਹ ਕੀਤੀ ਜਾਏਗੀ। ਜੇ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹ ਦੂਰ ਕੀਤੀ ਜਾਵੇਗੀ। ਬਹੁਤ ਬਹੁਤ ਧੰਨਵਾਦ।